ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਬਹੁਤ ਹੀ ਸੋਹਣੇ ਗਰਮ ਸੂਟ ਹੋਣਗੇ, ਪ੍ਰੀਮੀਅਮ ਕੁਆਲਿਟੀ ਦੇ ਸੂਟ ਨੇ, ਬਹੁਤ ਪਿਆਰੇ ਪਿਆਰੇ ਸੂਟ ਨੇ। ਪਰ ਪਹਿਲਾਂ ਦੱਸ ਦਿੰਦੇ ਹਾਂ ਤੁਹਾਨੂੰ ਕਿ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਜਦੋਂ ਵੀ ਤੁਸੀਂ ਕਿਸੇ ਦਾ ਵੀ ਆਉਣ ਦਾ ਮਨ ਹੈ, ਮੂਡ ਹੈ, ਤਾਂ ਤੁਸੀਂ ਪਲੀਜ਼ ਕਾਲ ਕਰਕੇ ਆਉਣਾ, ਠੀਕ ਹੈ। ਹੈਲੋ ਜੀ, ਪਹਿਲਾ ਸੂਟ ਦਿਖਾਉਂਦੇ ਆ ਤੁਹਾਨੂੰ, ਬਹੁਤ ਹੀ ਪਿਆਰੇ ਪਿਓਰ ਦੇ ਸੂਟ ਨੇ, ਠੀਕ ਹੈ। ਹੈਲੋ ਜੀ, ਪਿਓਰ ਸਪਨ ਔਰ ਪ੍ਰੀਮੀਅਮ ਕੁਆਲਿਟੀ, ਮਤਲਬ ਕੋਈ ਬੁਰ ਨਹੀਂ ਆਏਗੀ, ਠੀਕ ਹੈ। ਕੋਈ ਇਹਦਾ ਲਾਮਾ ਨਹੀਂ ਹੈ, ਭਾਵੇਂ ਦਸ ਸਾਲ ਹੰਡਾਓ। ਇਹ ਆ ਗਈ ਜੀ ਇਹਦੀ ਫਰੰਟ ਸਾਈਡ, ਓਕੇ। ਤੁਹਾਨੂੰ ਸੂਟ ਦੀ ਲੁੱਕ ਤੋਂ ਹੀ ਸਮਝ ਲੱਗ ਜਾਣੀ ਹੈ ਕਿ ਇਹ ਕਿਵੇਂ ਦਾ ਸੂਟ। ਇਹ ਆ ਗਈ ਫਰੰਟ ਸਾਈਡ ਤੇ ਇਹ ਆ ਗਿਆ ਇਹਦਾ ਘੇਰਾ। ਇਹ ਸਾਈਡ ਤੇ ਬਾਰਡਰ ਦਿੱਤਾ ਹੋਇਆ, ਇਹਨੂੰ ਤੁਸੀਂ ਕਟਿੰਗ ਕਰਕੇ ਚਾਕਾਂ ਤੇ ਵੀ ਲਗਾ ਸਕਦੇ ਹੋ, ਜਿੱਦਾਂ ਮਰਜ਼ੀ ਤੁਸੀਂ ਕਰ ਸਕਦੇ ਹੋ, ਬੈਕ ਸਾਈਡ ਤੇ ਜਾਂ ਕੋਈ ਵੀ ਡਿਜ਼ਾਈਨਿੰਗ ਇਹਦੇ ਨਾਲ ਕਰਨਾ ਚਾਹੋ ਤੇ ਤੁਸੀਂ ਇਹਦੇ ਨਾਲ ਕਰ ਸਕਦੇ ਜੇ। ਬਹੁਤ ਸੋਹਣਾ ਸੂਟ ਆ। ਬੈਕ ਸਾਈਡ ਤੁਹਾਨੂੰ ਪਲੇਨ ਮਿਲੇਗੀ ਤੇ ਬਾਜੂ ਤੇ ਬੈਕ ਸਾਈਡ ਘੇਰੇ ਦੇ ਉੱਪਰ ਡਿਜ਼ਾਈਨ ਆਏਗਾ ਔਰ ਬਾਜੂ ਤੇ ਵੀ ਤੁਹਾਨੂੰ ਬਾਰਡਰ ਮਿਲੇਗਾ। ਇਹ ਬਾਜੂ ਦਾ ਸਟੱਫ ਦਿੱਤਾ ਹੋਇਆ ਨਾਲ, ਠੀਕ ਹੈ ਜੀ। ਨੈਕਸਟ ਤੋਂ ਬਾਜੂ ਨਿਕਲਣਗੀਆਂ, ਪਲੇਨ ਬਾਟਮ ਆਏਗੀ ਨਾਲ। ਹੈਲੋ ਜੀ, ਪਿਓਰ ਗਰਮ, ਠੀਕ ਹੈ, ਪਿਓਰ ਦਾ ਹੀ ਸਾਰਾ ਫੈਬਰਿਕ ਆਏਗਾ ਇਹ ਵਾਲਾ। ਤੇ ਸ਼ਾਲ ਦਿਖਾ ਦੇਣੀ ਹੈ ਤੁਹਾਨੂੰ ਨਾਲ। ਹਲੋ ਜੀ, ਸ਼ਾਲ ਚੈੱਕ ਕਰੋ, ਬਹੁਤ ਸੋਹਣਾ ਸ਼ਾਲ ਆ। ਦੇਖੋ ਕੰਮ ਦੇਖੋ ਤੁਸੀਂ, ਡਬਲ ਫੈਬਰਿਕ ਸਾਰਾ ਲੱਗਿਆ ਹੋਇਆ ਇੱਥੇ, ਸਾਰਾ ਹੀ ਡਬਲ ਆ, ਠੀਕ ਹੈ। ਇਹ ਦੇਖੋ ਡਬਲ ਹੀ ਆ, ਹਾਂ ਇਹ ਡਬਲ ਹੈ, ਇੱਧਰ ਹੋਰ ਇੱਧਰ ਹੋਰ। ਇਹ ਕੰਮ ਹੀ ਇੰਨਾ ਕੁ ਸੋਹਣਾ ਹੈ, ਸਾਰਾ ਧਾਗੇ ਦਾ ਕੰਮ ਆ ਔਰ ਬਹੁਤ ਹੀ ਸੋਹਣਾ ਕੰਮ ਹੋਇਆ ਸੂਟ ਦੇ ਉੱਪਰ, ਠੀਕ ਹੈ। ਧਾਗੇ ਦਾ ਮਤਲਬ ਕਢਾਈ ਨਹੀਂ, ਇਹ ਵੀਵਿੰਗ ਵਾਲਾ ਕੰਮ ਆ, ਬਹੁਤ ਸੋਹਣਾ। ਤੇ ਸ਼ਾਲ ਬਹੁਤ ਸੋਹਣਾ ਹੈ, ਪ੍ਰੀਮੀਅਮ ਕੁਆਲਿਟੀ ਦਾ ਸੂਟ ਆ। ਬਾਈ ਸੌ ਪੰਜਾਹ ਇਹਦਾ ਪ੍ਰਾਈਸ ਲੱਗੇਗਾ। ਸੂਟ ਬਹੁਤ ਹੀ ਪਿਆਰਾ ਜਿਹਾ ਹੈ, ਠੀਕ ਹੈ ਜੀ। ਹਲੋ, ਇਹਦੇ ਕਲਰ ਆਪਸ਼ਨ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਸੈਕਿੰਡ ਕਲਰ ਆ ਗਿਆ ਇਹਦੇ ਵਿੱਚ ਮੈਰੂਨ ਕਲਰ, ਸੇਮ ਹੀ ਆਏਗਾ, ਠੀਕ ਹੈ। ਔਰ ਮੈਰੂਨ ਕਲਰ ਆ ਗਿਆ। ਹਲੋ ਜੀ, ਥੋੜਾ ਜਿਹਾ ਖੋਲ ਕੇ ਦਿਖਾ ਦਿੰਨੀ ਆ ਤਾਂ ਜੋ ਤੁਹਾਨੂੰ ਲੁੱਕ ਸਮਝ ਆ ਜੇ। ਹਲੋ ਜੀ, ਠੀਕ ਹੈ। ਇਹ ਮੈਰੂਨ ਕਲਰ ਵੀ ਨਾ ਥੋੜਾ ਜਿਹਾ ਵਾਈਨ ਜੀ ਸ਼ੇਡ ਦਿੰਦਾ, ਮਤਲਬ ਪੂਰਾ ਮੈਰੂਨ ਨਹੀਂ ਆ, ਇੰਨਾ ਸੋਹਣਾ ਜਿਹਾ ਪੀਸ ਆ ਤੇ ਵਾਓ ਵਾਲਾ ਹੀ ਪੀਸ ਆ, ਗੱਲ ਕਾਹਦੀ ਆ। ਨਾਲ ਸ਼ਾਲ ਵੀ ਸੇਮ ਆਏਗਾ ਔਰ ਸੇਮ ਹੀ ਕਲਰ ਆ ਗਿਆ, ਮੈਰੂਨ ਵਾਈਨ ਜਿਹਾ ਕਲਰ ਆ, ਨਾ ਇਹ ਮੈਰੂਨ ਆ ਨਾ ਇਹ ਵਾਈਨ ਆ, ਠੀਕ ਹੈ। ਮਿਕਸ ਮੈਚ ਜਿਹਾ ਕਲਰ ਆ, ਬਹੁਤ ਸੋਹਣਾ। ਬਾਈ ਸੌ ਪੰਜਾਹ ਪ੍ਰਾਈਸ ਰਹੇਗਾ। ਨੈਕਸਟ ਕਲਰ ਆ ਗਿਆ ਜੀ। ਹੈਲੋ, ਜਿਨ੍ਹਾਂ ਨੂੰ ਪ੍ਰੀਮੀਅਮ ਕੁਆਲਿਟੀ ਦੇ ਸੂਟ ਚਾਹੀਦੇ ਆ, ਜਿਨ੍ਹਾਂ ਦੀ ਕੁਝ ਖਾਸ ਪਸੰਦ ਆ, ਜਿਨ੍ਹਾਂ ਨੂੰ ਕੁਝ ਖਾਸ ਚਾਹੀਦਾ ਹੈ, ਠੀਕ ਹੈ, ਉਹਨਾਂ ਵਾਸਤੇ ਇਹ ਸੂਟ ਨੇ। ਹਲੋ ਜੀ, ਬਾਕੀ ਜਿਹਨੂੰ ਪਸੰਦ ਆ ਉਹ ਲੈ ਸਕਦਾ ਹੈ ਜੀ, ਠੀਕ ਹੈ। ਹੈਲੋ, ਲਓ ਜੀ, ਗ੍ਰੇ ਕਲਰ ਆ ਗਿਆ, ਸੀਮੈਂਟ ਗ੍ਰੇ ਕਲਰ, ਔਰ ਬਹੁਤ ਸੋਹਣਾ ਜਿਹਾ ਪੀਸ ਆ। ਮੈਂ ਤੁਹਾਨੂੰ ਕਿਵੇਂ ਜੱਜ ਕਰਕੇ ਦੱਸਾਂ ਕਿ ਕਿੰਨਾ ਸੋਹਣਾ ਪੀਸ ਆ ਔਰ ਕੰਮ ਇੰਨਾ ਸੋਹਣਾ ਇਹਦਾ, ਬਹੁਤ ਪਿਆਰਾ ਜਿਹਾ ਵਰਕ ਮਿਲੂਗਾ ਤੁਹਾਨੂੰ ਇਸ ਸੂਟ ਦੇ ਉੱਪਰ। ਬੈਕ ਸਾਈਡ ਪਲੇਨ ਆਏਗੀ, ਬਲੈਕ ਬੈਕ ਸਾਈਡ ਦੇ ਬਾਰਡਰ ਆਏਗਾ ਬੈਕ ਤੇ ਘੇਰੇ ਤੇ, ਠੀਕ ਹੈ। ਤੇ ਇਹ ਆਏਗਾ ਜੀ ਨਾਲ ਸ਼ਾਲ, ਠੀਕ ਹੈ, ਇਹ ਸ਼ਾਲ ਆਏਗਾ, ਠੀਕ ਹੈ। ਪ੍ਰਾਈਸ ਲੱਗੇਗਾ ਬਾਈ ਸੌ ਪੰਜਾਹ। ਫਿਰ ਇਹਦੇ ਵਿੱਚ ਕਲਰ ਆ ਗਿਆ ਜੀ ਬਲੈਕ, ਸਾਰਿਆਂ ਦਾ ਫੇਵਰੇਟ ਕਲਰ ਬਲੈਕ। ਔਰ ਮੈਂ ਕਹਿੰਦੀ ਆ ਗੱਲ ਹੀ ਨਹੀਂ ਕਰਨ ਵਾਲੀ, ਇੰਨਾ ਸੋਹਣਾ ਇਹਦੇ ਉੱਪਰ ਖਿੜਿਆ ਖਿੜਿਆ ਜਿਹਾ ਵਰਕ ਲੱਗਦਾ ਪਿਆ ਹੈ, ਬਹੁਤ ਹੀ ਸੋਹਣਾ। ਸਾਰਾ ਕੰਮ ਇਹ ਵੀਵਿੰਗ ਦਾ ਆਏਗਾ, ਓਕੇ। ਔਰ ਕੋਈ ਚੁੱਭਣ ਵਾਲਾ ਨਹੀਂ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਆ ਕੋਈ। ਮੈਂ ਕਹਿੰਨੀ ਆ ਇੱਕ ਹੁੰਦਾ ਨਾ ਲਾਈਨਿੰਗ ਦੀ ਜ਼ਰੂਰਤ, ਇਹਨੂੰ ਕੋਈ ਲਾਈਨਿੰਗ ਨਹੀਂ ਚਾਹੀਦੀ। ਨਾਲ ਆਏਗੀ ਬਲੈਕ ਬਾਟਮ ਤੇ ਇਹ ਗ੍ਰੇ ਦੀ ਬਾਟਮ ਹੈ। ਹਲੋ, ਬਲੈਕ ਬਾਟਮ ਤੇ ਬਲੈਕ ਸ਼ਾਲ। ਸ਼ਾਲ ਮੈਂ ਖੋਲ ਕੇ ਦਿਖਾਉਂਗੀ ਤੁਹਾਨੂੰ ਇਹਦਾ। ਸ਼ਾਲ ਵਗੈਰਾ ਤਾਂ ਤੁਸੀਂ ਮਤਲਬ ਕੋਈ ਚੱਕਰ ਨਹੀਂ ਹੈ, ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਜੇ, ਕਿਸੇ ਹੋਰ ਨਾਲ ਵੀ ਯੂਜ਼ ਕਰ ਸਕਦੇ ਜੇ। ਹਲੋ ਜੀ, ਬਹੁਤ ਸੋਹਣੇ ਸ਼ਾਨਦਾਰ ਪੀਸ ਨੇ। ਲਓ ਜੀ, ਜਿੱਦਾਂ ਮਰਜ਼ੀ ਚਾਹੋ ਤੁਸੀਂ ਲੈ ਸਕਦੇ ਹੋ। ਠੀਕ ਹੈ, ਪ੍ਰਾਈਸ ਬਾਈ ਸੌ ਪੰਜਾਹ ਰਹੇਗਾ। ਨੈਕਸਟ ਕਲਰ ਆ ਗਿਆ ਜੀ ਇਹਦੇ ਵਿੱਚ pink colour, pink magenta colour। ਇਹ ਵੀ ਕਲਰ ਬਹੁਤ ਸੋਹਣਾ ਹੈ, ਸੇਮ ਹੀ ਆਏਗਾ। ਹਲੋ, ਠੀਕ ਹੈ ਜੀ, ਸੇਮ ਹੀ ਸ਼ਾਲ ਆਏਗਾ, ਸੇਮ ਹੀ ਬਾਟਮ ਆਏਗੀ। ਔਰ ਲਾਸਟ ਕਲਰ ਆ ਗਿਆ ਇਹਦੇ ਵਿੱਚ ਮਸਟਰਡ ਕਲਰ। ਹਲੋ ਜੀ, ਠੀਕ ਹੈ, ਲਾਸਟ ਕਲਰ ਆ ਗਿਆ ਇਹਦੇ ਵਿੱਚ ਮਸਟਰਡ ਕਲਰ। ਓਕੇ, ਸਾਰੇ ਹੀ ਕਲਰ ਬਹੁਤ ਸੋਹਣੇ ਆ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਉਹਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਕੇ ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਸਕਦੇ ਹੋ ਤੁਸੀਂ, ਠੀਕ ਹੈ। ਨੈਕਸਟ ਆਈਟਮ ਜਿਹੜੀ ਤੁਹਾਨੂੰ ਦਿਖਾਉਣ ਲੱਗੇ ਆ, ਇਹ ਵੀ ਬਹੁਤ ਹੀ ਸੋਹਣੀ ਆਈਟਮ ਆ। ਇਹ ਆਊਗੀ ਗਰਮ ਪਸ਼ਮੀਨੇ ਦੇ ਉੱਪਰ ਆਊਗੀ। ਉਹ ਸਪਨ ਪਿਓਰ ਸੀ, ਇਹ ਪਸ਼ਮੀਨਾ ਆ ਗਿਆ, ਠੀਕ ਹੈ। ਔਰ ਇਹਦੇ ਨਾਲ ਗਲੇ ਦੇ ਉੱਪਰ ਤੁਹਾਨੂੰ ਬਹੁਤ ਸੋਹਣਾ ਵਰਕ ਮਿਲੂਗਾ। ਲਓ ਜੀ, ਬਹੁਤ ਸੋਹਣਾ। ਇਹ ਥ੍ਰੈਡ ਵਰਕ ਨਹੀਂ ਹੈ, ਤਿੱਲੇ ਦਾ ਵਰਕ ਆਊਗਾ, ਠੀਕ ਹੈ। ਇਸ ਤਰ੍ਹਾਂ ਵਰਕ ਮਿਲੂਗਾ ਔਰ ਬੈਕ ਸਾਈਡ ਵੀ ਮਿਲੂਗਾ। ਅੱਜ ਕੱਲ ਜਿਸ ਤਰ੍ਹਾਂ ਫੈਰਨ ਬਹੁਤ ਟ੍ਰੈਂਡ ਚ ਆ ਨਾ, ਕਸ਼ਮੀਰੀ ਫੈਰਨ, ਜਿਹੜੇ ਕਸ਼ਮੀਰੀ ਕੁੜਤੇ ਹੁੰਦੇ ਆ, ਹਲੋ, ਘੇਰੇ ਤੇ ਵੀ ਇਹ ਮਿਲੇਗਾ। ਫਿਰ ਹੋਰ ਆਪਾਂ ਦੇਖ ਲੈਣੇ ਹੈਗਾ ਕਿਤੇ ਕੰਮ, ਠੀਕ ਹੈ, ਘੇਰੇ ਤੇ ਹੀ ਆ। ਤੇ ਨਾਲ ਸ਼ਾਲ ਦਿਖਾ ਦਿੰਨੇ ਆ। ਬੈਕ ਸਾਈਡ ਤੇ ਆ ਗਿਆ, ਫਰੰਟ ਸਾਈਡ ਤੇ ਗਲੇ ਤੇ ਬਹੁਤ ਸੋਹਣਾ ਕੰਮ ਆ ਗਿਆ ਤੇ ਨਾਲ ਆਊਗਾ ਜੀ ਸ਼ਾਲ।
ਸ਼ਾਲ ਆ ਗਿਆ ਨਾਲ, ਠੀਕ ਹੈ। ਬਹੁਤ ਸੋਹਣਾ ਸੂਟ ਆ, ਬਹੁਤ ਹੀ ਪਿਆਰਾ ਜਿਹਾ ਕਲਰ ਆ ਇਹਦਾ। ਹਲੋ ਜੀ, ਓਕੇ ਜੀ। ਪ੍ਰਾਈਸ ਰਹੇਗਾ ਜੀ ਇਹਦਾ ਬਾਰਾਂ ਸੌ ਪੰਜਾਹ ਰੁਪਏ। ਹਲੋ ਜੀ, ਠੀਕ ਹੈ, ਚੈੱਕ ਕਰ ਸਕਦੇ ਜੇ, ਬਹੁਤ ਸੋਹਣਾ ਜਿਹਾ ਸੂਟ ਆਊਗਾ। ਓਕੇ, ਨੇਵੀ ਬਲੂ ਕਲਰ ਆ ਗਿਆ, ਬੈਕ ਤੇ ਵੀ ਫਲਾਵਰ ਆਊਗਾ। ਫਿਰ ਕਲਰ ਆ ਗਿਆ ਇਹਦੇ ਵਿੱਚ ਮੈਰੂਨ ਕਲਰ ਆ ਗਿਆ। ਹੈਲੋ ਜੀ, ਓਕੇ, ਹਾਂ, ਮੈਰੂਨ ਕਲਰ, ਬਾਰਾਂ ਸੌ ਪੰਜਾਹ ਪ੍ਰਾਈਸ। ਕਾਫੀ ਕਲਰ ਆ ਗਿਆ, ਠੀਕ ਹੈ ਜੀ। ਇਹ ਆ ਗਿਆ ਕਾਫੀ ਕਲਰ, ਬਾਰਾਂ ਸੌ ਪੰਜਾਹ ਆਏਗਾ ਜੀ ਪ੍ਰਾਈਸ। ਘੇਰੇ ਤੇ ਵੀ ਤੁਹਾਨੂੰ ਵਰਕ ਮਿਲੇਗਾ। ਲੈਂਥ ਨੂੰ ਵੀ ਐਡਜਸਟ ਕਰ ਸਕਦੇ ਜੇ ਤੁਸੀਂ ਉੱਪਰ ਨੀਚੇ, ਕਿਉਂਕਿ ਸਿੰਪਲ ਕਟਿੰਗ ਵਾਲਾ, ਕਟਿੰਗ ਕਰਕੇ ਤੁਸੀਂ ਉੱਪਰ ਕਰਨਾ ਹੋਵੇ ਕਰ ਸਕਦੇ ਜੇ, ਠੀਕ ਹੈ। ਵੈਸੇ ਲੈਂਥ ਇਹਦੀ ਅੱਜ ਕੱਲ ਜਿੰਨੀ ਲੈਂਥ ਚੱਲ ਰਹੀ ਓਨੀ ਲੈਂਥ ਆ ਸ਼ਰਟ ਦੀ। ਬਾਰਾਂ ਸੌ ਪੰਜਾਹ ਪ੍ਰਾਈਸ ਰਹੇਗਾ। ਫਿਰ ਆ ਗਿਆ ਇਹਦੇ ਵਿੱਚ ਜੀ ਕਲਰ ਬਲੈਕ। ਬਲੈਕ ਤੋਂ ਬਿਨਾਂ ਤੇ ਅਧੂਰਾ ਹੈ ਕੰਮ, ਹੈ ਨਾ? ਕਲਰ ਆ ਗਿਆ ਬਲੈਕ, ਬਹੁਤ ਹੀ ਸੋਹਣਾ ਵਰਕ ਆ। ਤੇ ਫਿਰ ਆ ਗਿਆ ਜੀ ਕਲਰ ਪਿੰਕ, ਗਾਜਰੀ ਗਾਜਰੀ ਜਿਹਾ ਕਲਰ ਆ ਗਿਆ। ਓਕੇ, ਲਓ ਜੀ, ਗਾਜਰੀ ਗਾਜਰੀ ਪਿੰਕ ਪਿੰਕ ਜੀ ਟੋਨ ਆ, ਗਾਜਰੀ ਜਿਹਾ ਹੀ ਲੱਗਦਾ ਥੋੜਾ। ਬਾਰਾਂ ਸੌ ਪੰਜਾਹ ਰਹੂਗਾ ਜੀ ਪ੍ਰਾਈਸ, ਠੀਕ ਹੈ। ਹੁਣ ਤੁਸੀਂ ਕਰਨਾ ਕੀ ਹੈ? ਸਕਰੀਨਸ਼ਾਟ ਲੈਣਾ ਹੈ, ਭੇਜਣਾ ਹੈ ਸਾਡੇ WhatsApp number ਤੇ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ ਤੇ ਰੋਜ਼-ਰੋਜ਼ ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਠੀਕ ਹੈ ਜੀ। Thank you, ਧੰਨਵਾਦ।